ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਸਭ ਠੀਕ ਠਾਕ ਹਾਂ, ਤੁਸੀਂ ਵੀ ਆਪਣਾ ਆਪ ਵੀ ਠੀਕ ਠਾਕ ਹੋਵੋਗੇ ਜਾਂ ਤੁਸੀਂ ਵੀ ਠੀਕ ਠਾਕ ਹੋਵੋਗੇ। ਕਈ ਵਾਰੀ ਹਿੰਦੀ ਦਾ ਪੁੱਤ ਵਰਡ ਆ ਜਾਂਦਾ। ਆਪਾਂ ਨੇ ਐਤਕੀ ਅੱਜ ਡਰਾਈਵਰ ਵੀ ਨਵਾਂ ਹੀ ਲਿਆਂਦਾ। ਗੋਰੇ ਨੂੰ ਕਾਫੀ ਕੰਮ ਰਹਿੰਦੇ ਨੇ ਹੈਂ ਘਲਾੜੀ ਕਰਕੇ ਅੱਜ ਹੋਰ ਜਟਾਣੇ ਤੋਂ ਲਿਆਂਦਾ। ਇਹਦਾ ਨਾਮ ਹੈ ਜੀਤੀ। ਮੈਂ ਗੱਡੀ ਮੜਵਾ ਦੂੰ। ਆ ਜਾ ਭਾਈ।
ਬਾਹਲੇ ਦਿਨਾਂ ਬਾਅਦ ਗੱਡੀ ਦੇਖੀ ਹੈਗੀ।
ਹੈਂ, ਆ ਗਈ।
ਤੁਸੀਂ ਹੁਣੇ ਆਏ ਹੋ, ਤੁਸੀਂ ਲੇਟ ਹੋ।
ਲਫਾਫਾ ਆਪਾਂ ਵੀ ਹੈਗਾ ਗੱਡੀ 'ਚ।
ਆਪਾਂ ਚੱਲੇ ਕਿੱਥੇ ਆਏ ਤਾਂ ਦੱਸਿਆ ਨਹੀਂ ਜੀ।
ਆਪਾਂ ਚੱਲੇ ਆ ਮੇਰੇ ਪਿਤਾ ਜੀ ਦੇ ਸਹੁਰੇ, ਸਾਡੀ ਮੰਮੀ ਦੇ ਪੇਕੇ, ਮੇਰੇ ਨਾਨਕੇ।
ਨਹੀਂ, ਸਿੱਧਾ ਹੀ ਦੱਸ ਦੇਣਾ ਸੀ।
ਹੈਂ,
ਸਿੱਧੇ ਦੱਸ ਦੋ ਵੀ ਅਸੀਂ ਭਾਈ ਸਾਡੇ ਚੱਲੇ ਆ।
ਨਾਨਕੇ।
ਨਾਨਕੇ ਆਏ ਆ। ਉਹ
ਅਸੀਂ ਚੱਲੇ ਆ ਭਾਈ ਆਪਣੇ ਨਨੌਰੇ।
ਇਹ ਨਨੌਰੇ ਚੱਲੇ ਨੇ। ਤੁਸੀਂ
ਮੈਂ ਵੀ ਡੈਡੀ ਨਨੌਰੀ ਚੱਲੀ ਆ।
ਹੈਂ?
ਮੈਂ ਵੀ ਨਨੌਰੀ ਚੱਲੀ ਆ।
ਅੱਛਾ ਜੀ।
ਹਨਾ ਵੀ।
ਤੇਰੇ ਨਨੌਰੇ ਉੱਥੇ ਨੇ ਖੰਬੜੇ।
ਇਹ ਫਿਰ ਇੱਧਰ ਕੀ ਬਣਿਆ?
ਹਾਂ, ਇਹ ਸਾਡੇ ਨਨੌਰੇ ਨੇ ਭਾਈ।
ਇਹ ਤੇਰੇ ਮਾਮੇ ਜਾਂ ਰਵੀ ਦੇ ਨਾਨਕੇ ਬਣੇ, ਤੇਰੇ ਵੀ ਨਾਨਕੇ ਬਣੇ। ਉਹ ਚਾਬੀ ਦੇ ਤੇ ਸਰਵ ਆਊਗੀ।
ਲੈ ਚਾਬੀ ਇੱਥੇ ਹੀ ਪਈ ਆ।
ਨਾਲ ਹੀ ਲੈ ਜਾਣੀ ਸੀ।
ਉਹਨੂੰ ਦੱਸ ਦਿਆ ਰਾਜਦੀਪ ਨੂੰ ਕਿ ਕੁੰਡਾ ਲਾ ਲਾ।
ਰਾਜਦੀਪ ਸਰਬੋ ਆਉਣ ਵਾਲੀ ਆ।
ਉਹ ਸਰਵੋ ਆਊਗੀ ਕੁੰਡਾ। ਚਲੋ ਬੈਠੋ।
ਚਲੋ ਡੈਡ ਜੀ।
ਮੰਮੀ ਆ ਜਾ।
ਮੈਂ ਕਿਹਾ ਬਾਹਲੇ ਦਿਨਾਂ ਬਾਅਦ ਗੱਡੀ ਦੇਖੀ ਐ, ਇੰਨੀ ਸੋਹਣੀ ਲੱਗੀ ਜਾਂਦੀ ਆ। ਲੋਕਾਂ ਦੀਆਂ ਲਿਬੜੀਆਂ ਲਿਬੜੀਆਂ ਗੱਡੀਆਂ ਦੇਖ ਕੇ।
ਉਹ ਤਾਂ ਸਰਵ ਧੋ ਕੇ ਰੱਖੀ ਦੀ ਆ, ਮਿਹਨਤ ਕਰੀ ਦੀ ਆ।
ਹਾਂਜੀ।
ਉਹ ਲਿਬੜ ਜੂ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ।
ਹਾਂ
ਨਹੀਂ, ਫੇਰ ਵੀ ਆਪਾਂ ਸਾਫ਼ ਕਰ ਲਾਂਗੇ ਆ ਕੇ।
ਜੀਤੀ।
ਹਾਂਜੀ।
ਅੱਛਾ, ਤੈਨੂੰ ਚਾਹ ਚੂ ਮੇਰਾ ਵੀਰ ਪਲਾਈ ਨਹੀਂ ਨਾ ਪੁੱਛਿਆ ਵੀ ਨਹੀਂ ਅਸੀਂ।
ਚਾਹ ਪੀ ਕੇ ਆਇਆ ਜੀ, ਹੁਣ ਕੋਲੋਂ ਤਾਂ ਹੈਗਾ ਆਇਆ, ਬੜਾ ਦੂਰੋਂ ਆਇਆ।
ਆਏ ਆ ਜਦ ਕਾਕਾ ਆਉਂਦਾ, ਸਾਡੇ ਟਾਈਮ ਹੀ ਫਿਕਸ ਨੇ।
ਹਾਂਜੀ।
ਅੱਜ ਅਸੀਂ ਦੋ ਇਹ ਹਾਂ ਹੈਂ ਹਾਂ, ਹੁਣ ਕਬੀਲਦਾਰੀ ਨੇ ਜਾਣੇ ਪੈਂਦਾ।
ਕਾਕਾ ਗਿਆ ਕਿਤੇ ਅੱਜ, ਪਤਾ ਨੀ ਕਿੱਥੇ ਗਿਆ, ਗਿਆ ਸੀ ਸਵੇਰੇ ਕਿੱਧਰ ਪਤਾ ਨੀ।
ਵੀਰੇ ਦਾ
ਠੀਕ ਹੈ ਸੀ। ਹਾਂ,
ਕਿਵੇਂ ਬੀਬੀ ਹੋ?
ਸੀਟ ਲਾਈ ਸੀ
ਵਧੀਆ ਗੁੱਡਿਆ।
ਕਿੰਨੇ ਟਾਈਮ ਬਾਅਦ ਕੀ ਅੱਜ ਬੈਠੇ ਆ?
ਕੱਲ ਹੀ ਆਇਆ।
ਬਹੁਤ ਟਾਈਮ ਹੋ ਗਿਆ।
ਆਪਾਂ ਤਾਂ ਗਏ ਸੀ ਫਤਿਹਗੜ੍ਹ ਸਾਹਿਬ।
ਕਢਾ ਲੈਂਦੇ ਆ
ਚੱਲ ਲਾ ਲੈ ਲਾਉਣੀ।
ਹਾਂ ਸੱਚ, ਆਪਾਂ
ਟੈਂਪਰੇਚਰ।
ਹਾਂ
ਨੂੰ ਤਾਂ ਥੋੜਾ ਹੀ ਟਾਈਮ ਹੋਇਆ।
ਅੱਠ ਦਾ ਭੋਗ ਪੈ ਗਿਆ ਜੀ, ਹੁਣ ਗੱਲਾਂ ਬਾਤਾਂ ਚੱਲ ਰਹੀਆਂ ਨੇ। ਚਾਚੀ ਜੀ, ਭੁੱਖ ਲੱਗੀ ਆ?
ਮੈਂ ਤਾਂ ਘਰੇ ਨਹੀਂ ਆ ਗਈ।
ਚਾਚੀ
ਮੈਂ ਤਾਂ ਅੱਧੀ ਤਿਆਰ ਆ ਕੇ ਗੱਡੀ 'ਚ ਹੋਈ ਆ।
ਉੱਤੋਂ ਭੁੱਖ ਲੱਗੀ ਹੋਈ ਆ।
ਗਾਲਾਂ ਤੋਂ ਡਰਦੀ ਡਰਦੀ ਮੈਂ ਤਾਂ ਭੱਜੀ।
ਤੇ ਸਾਡੇ ਨਾਨੋਵਾਲ ਵਾਲੇ ਮਾਸੀ ਜੀ,
ਹਾਂਜੀ।
ਉਧਰ ਰੌਣਕਾਂ ਲੱਗੀਆਂ ਹੋਈਆਂ ਨੇ, ਰੌਲਾ ਪੈ ਰਿਹਾ ਪੂਰਾ।
ਕਰਕੇ ਨਾਲੇ ਨੂੰ ਕਰਕੇ ਗਹਿਣਾ ਦੇ ਦੇ ਨੀ ਮਟਿਆਰੇ ਲੰਬੀ ਬਾਂਹ ਕਰਕੇ, ਗਹਿਣਾ ਦੇ ਦੇ ਨੀ ਮਟਿਆਰੇ ਲੰਬੀ ਬਾਂਹ। ਕਦੇ ਘੜੀਰੇ ਵਾਲਿਆ ਚੱਲ ਹੌਲੀ ਹੌਲੀ ਤੋਰ ਖੜੇ ਖੜੀਰੇ ਵਾਲਿਆ ਕਹਿੰਦੇ ਹੌਲੀ ਹੌਲੀ ਤੁਰ ਮੇਰਾ ਮਾਹੀ ਗੜੇਵਾ, ਨੀ ਮੈਂ ਗੜੇਵੇ ਦੀ ਡੋਰ ਮੇਰਾ ਮਾਹੀ ਗੜੇਵਾ, ਨੀ ਮੈਂ ਗੜੇਵੇ ਦੀ। ਵੇ ਮੁੰਡਿਆਂ ਵੇ ਮੇਰੀ ਡੋਰ ਤੂੰ ਵੇਖਣੀ, ਵੇ ਮੁੰਡਿਆਂ ਵੇ ਮੇਰੀ ਡੋਰ ਤੂੰ ਵੇਖਣੀ, ਕੜੇ ਵਾਲੇ ਦੇ ਚਾਂਦੀ ਦਾ ਵੇ ਲੱਕ ਹਿੱਲੇ ਮੈਂ ਚਾਚੜੀ ਦਿੱਤੀ ਦਾ ਵੇ ਲੱਕ ਹਿੱਲੇ।
ਤੁਸੀਂ ਵੀ ਬਹੁਤ ਟਾਈਮ ਲਾਤਾ ਉੱਤਰ ਕੇ ਦੇਖਣ ਨੂੰ।
ਤੇ ਆਪਾਂ ਜੀ
ਮੈਂ ਉਹ ਜਮਾਂ ਹੀ ਨੇੜੇ ਸੀ।
ਇਹਨਾਂ ਨੇ ਘੰਟਾ ਲਾਤਾ।
ਅਸੀਂ ਚਾਚਾ ਜੀ ਦੇ ਘਰੋਂ,
ਐਡਾ ਬ੍ਰੈਡ ਐਂਡ ਬੀਨਸ ਦਿਸਦਾ।
ਮੈਂ ਕਿਹਾ ਅਸੀਂ ਚਾਚਾ ਜੀ ਦੇ ਘਰੋਂ ਖਾ ਪੀ ਕੇ ਹੁਣ ਅਸੀਂ ਬ੍ਰੈਡ ਐਂਡ ਬੀਨਸ ਆ ਗਏ। ਤੇ ਅੱਜ ਅਸੀਂ ਬੱਚਿਆਂ ਤੋਂ ਬਿਨਾਂ ਆਏ ਆ, ਮਨਰਾਜ ਰਾਜਦੀਪ ਨਹੀਂ ਆਏ। ਅੱਜ ਅਸੀਂ ਮੰਮੀ ਡੈਡੀ ਨੂੰ ਖਵਾਉਣ ਲਈ ਲੈ ਕੇ ਆਏ ਆ ਤੇ ਚਾਚੀ ਨੂੰ। ਚਾਚੀ ਦਾ ਬਰਥਡੇ ਸੈਲੀਬ੍ਰੇਟ ਨਹੀਂ ਹੋਇਆ ਸੀਗਾ।
ਓਨਲੀ ਫਰਾਈਆਂ।
ਓਨਲੀ ਫਰਾਈ ਆ।
ਭਾਗਵਾਨ ਜਿਹੜਾ ਬਰਗਰ ਖਾਣਾ ਦੱਸ,
ਕੋਈ ਨਹੀਂ ਖਾਣਾ।
ਕੋਈ ਨਹੀਂ ਖਾਣਾ, ਆਪਾਂ ਕੈਂਸਲ ਕਰਤਾ।
ਡੈਡ ਜੀ ਨੇ ਜ਼ਿਆਦਾ ਟੌਰ ਕੱਢੀ ਹੋਈ ਆ।
ਨਹੀਂ ਹੈ, ਫਿਰ ਅਗਲਾ ਆਪਣੇ ਨਾਨਕੇ ਆਏ ਸੀ ਤਾਂ ਕਰਕੇ।
ਇੱਥੇ ਆ ਕੇ ਡੈਡੀ ਦੀ ਟੌਰ ਜ਼ਿਆਦਾ ਲੱਗਣ ਲੱਗ ਗਈ ਨਾ ਲਾਈਟਾਂ 'ਚ।
ਨਹੀਂ ਉਹ ਤਾਂ ਮੈਂ ਪੁੱਛਣਾ ਤਾਂ ਉਵੇਂ ਰਹੀਦਾ ਜਿਵੇਂ ਪਹਿਲਾਂ ਰਹੀਦਾ, ਸਿੰਪਲ ਹੀ। ਮੈਂ ਤੇਰੀ ਮੰਮੀ ਨੂੰ ਰਾਤ ਕੱਲ ਕਹਿੰਦਾ ਸੀ ਨਾ, ਜਿੱਦਾਂ ਧੁੱਪਾਂ ਨਿਕਲੀ ਆਪਾਂ ਬਾਹਰ ਬੈਠੇ ਸੀਗੇ ਪਰਸੋਂ, ਮੈਂ ਕਿਹਾ ਵੀ ਦਰਸ਼ਨ ਕਹਿੰਦੀ ਹਾਂ, ਮੈਂ ਵੀ ਮੈਂ ਜ਼ਿੰਦਗੀ 'ਚ ਇੰਨਾ ਚਿੱਟਾ ਨਹੀਂ ਹੋਇਆ ਜਿੰਨਾ ਹੁਣ ਚਿੱਟਾ ਹੋ ਗਿਆ।
ਰਾਤ ਹੀ ਕਹਿੰਦੇ ਸੀ ਕੱਲ, ਕਹਿੰਦੇ ਮੈਂ ਕਿੰਨਾ ਚਿੱਟਾ ਹੋ ਗਿਆ।
ਪੈਰ ਵੀ ਬਹੁਤ ਚਿੱਟੇ ਨੇ।
ਹਾਂ ਸੱਚੀ ਹੀ ਮੈਂ ਹੈਰਾਨ ਹਾਂ ਬਾਤ।
ਤੇ ਪਹਿਲਾਂ ਇੱਕ ਗੱਲ ਦੱਸਦੀ ਹੈ ਜੀ, ਬ੍ਰੈਡ ਐਂਡ ਬੀਨਸ ਦੀ ਦੂਸਰੀ ਲੋਕੇਸ਼ਨ ਆ ਇਹ, ਨਵੀਂ ਲੋਕੇਸ਼ਨ ਖੰਨੇ 'ਚ ਖੁੱਲੀ ਸੀਗੀ। ਅਸੀਂ ਉੱਥੇ ਆਏ ਆਂਗੇ। ਅਸੀਂ ਸੋਚਿਆ ਇੱਧਰ ਵੀ ਜਾ ਕੇ ਟਰਾਈ ਕਰ ਆਈਏ, ਨਾਲੇ ਰਿਵਿਊ ਦੇਵਾਂਗੇ ਕਿ ਇੱਧਰ ਸਵਾਦ ਆ ਕਿ ਉੱਧਰ ਸਵਾਦ ਆ ਕਿ ਸੇਮ ਆ ਦੋਨੇ ਸਾਈਡ।
ਸੇਮ ਹੀ ਹੋਊਗਾ ਉਹਨਾਂ ਦਾ ਹੀ ਇਹ ਵੀ।
ਨਹੀਂ, ਕਈ ਵਾਰ ਫਰਕ ਹੁੰਦਾ ਆ ਕਈ ਜਗ੍ਹਾ ਤੇ ਨਾ।
ਬੇਟਾ ਆਪਾਂ ਰਿਵਿਊ ਦਵਾਂਗੇ ਖਾ ਕੇ,
ਹਾਂਜੀ
ਹਾਂ
ਫੇਰ ਦੱਸਾਂਗੇ।
ਹਾਂਜੀ।
ਤੇਰੀ ਮੰਮੀ ਨੇ ਸਾਰੀਆਂ ਚੀਜ਼ਾਂ ਇਹ 'ਚ ਅਣਫਿੱਟ ਕਰਤੀਆਂ। ਮੇਰਾ ਅੰਗਰੇਜ਼ੀ 'ਚ ਹੱਥ ਟਾਈਟ ਆ। ਹੈਂ
ਇਹਦਾ ਮਤਲਬ ਅਸੀਂ ਭੁੱਖੇ ਰਵਾਂਗੇ,
ਨਹੀਂ, ਹੁਣ ਮੰਮੀ ਕਹਿੰਦੀ ਮੈਂ ਦੱਸੂ,
ਹਨਾ ਚਾਚੀ ਜੀ? ਮੈਂ ਕਿਹਾ ਆਪਾਂ ਨੂੰ ਭੁੱਖੇ ਰੱਖਣਗੇ ਨਾ।
ਹੁਣ ਤੁਸੀਂ ਦੱਸੋ ਕੀ ਖਾਣਾ।
ਇਹ ਸੋਹਣੇ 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 ਸੋਹਣੇ।
ਹੈਗੀਆਂ ਹੀ ਸੋਹਣੀਆਂ ਭਾਈ, ਸੋਹਣੇ ਹੀ ਆ।
Thank you ਇੰਨਾ ਮਾਨਦਾਨ ਬਖਸ਼ਣ ਲਈ। ਬ੍ਰੈਡ ਐਂਡ ਬੀਨਸ ਦਾ ਧੰਨਵਾਦ।
ਹਾਂ ਸੋਹਣਿਆਂ ਨੇ ਸੋਹਣੇ ਆਣਾ
ਅਸੀਂ ਆਉਣਾ ਨਹੀਂ ਸੀਗਾ ਐਤਕੀ, ਟਾਈਮ ਹੀ ਨਹੀਂ ਸੀਗਾ, ਨਿਆਣੇ ਫੇਰ ਰਹਿ ਗਏ। ਇਹਨਾਂ ਨੂੰ ਪਤਾ ਸੀਗਾ ਵੀ ਡੈਡ ਜੀ ਨੇ ਆਉਣਾ ਆ, ਤਾਂ ਕਰਕੇ ਉਹ ਕਿਤਾਬਾਂ ਰੱਖੀਆਂ ਹੋਈਆਂ ਨੇ ਪਹਿਲਾਂ ਹੀ।
ਪੜਨ ਵਾਸਤੇ ਵੀ ਡੈਡੀ ਕੋਲ ਫੋਨ ਨਹੀਂ ਹੈਗਾ, ਬਿਜ਼ੀ ਰਹਿਣ ਲਈ।
ਨਹੀਂ ਹੈਗਾ ਤਾਂ ਹੈਗਾ ਛੋਟਾ।
ਹਾਂਜੀ, ਤਾਂ ਹੀ ਤੁਹਾਨੂੰ ਬੁੱਕ ਦੀ ਲੋੜ ਆ ਨਾ, ਸਾਡਾ ਤਾਂ ਸਰ ਜਾਂਦਾ। ਅਸੀਂ ਤਾਂ ਫੋਨ ਤੇ ਹੀ ਪੜ੍ਹ ਲਈਦਾ ਆ।
ਹਾਂ, ਉਹ ਟਿਸ਼ੂ ਪੇਪਰ ਲਿਆ ਕੇ ਦੇਈ ਇੱਕ।
ਹਨਾ ਚਾਚੀ ਜੀ? ਮੈਂ ਕਿਹਾ ਅਸੀਂ ਤਾਂ ਫੋਨ ਤੇ ਹੀ ਪੜ੍ਹ ਲਈਦਾ। ਅੱਜ ਉਹ ਬੰਦੇ ਆਏ ਨੇ ਜਿਨ੍ਹਾਂ ਨੇ ਕੁਝ ਖਾਣਾ ਨਹੀਂ। ਅੱਗੇ ਹਮੇਸ਼ਾ ਤੁਸੀਂ ਕਹਿਣੇ ਹੁੰਦੇ ਆ ਵੀ ਤੁਸੀਂ ਬ੍ਰੈਡ ਐਂਡ ਬੀਨਸ ਜਾ ਕੇ ਇੰਨਾ ਖਾਂਦੇ ਹੋ।
ਅੱਜ ਸਾਡਾ ਬੰਦਾ ਖਾਣ ਵਾਲੇ ਨਹੀਂ ਹੈਗੇ, ਘੱਟ ਨੇ, ਬੱਚੇ ਹੀ ਖਾਂਦੇ ਨੇ ਜ਼ਿਆਦਾ, ਬੱਚਿਆਂ ਦਾ ਹੁੰਦਾ।
ਉਹਨਾਂ ਨੂੰ ਟੇਸਟ ਕਰਨ ਦਾ ਹੁੰਦਾ ਆ। ਤੇ
ਵੀ ਹਰੇਕ ਚੀਜ਼ ਟੇਸਟ ਕਰਕੇ ਦੇਖੀਏ।
ਅਸੀਂ ਬਹੁਤ ਮਿਸ ਕਰ ਰਹੇ ਹਾਂ ਵੈਸੇ। ਜੀ ਜਗ੍ਹਾ ਤੇ ਆ ਗਏ, ਸੀਟਾਂ ਹੀ ਚੇਂਜ ਕਰੀ ਜਾ ਰਹੇ ਹਾਂ
ਹੌਲੀ ਹੌਲੀ ਬਾਹਰ ਨਿਕਲ ਜਾਂਦੇ।
ਕਿਉਂਕਿ ਵੀਰ ਜੀ ਦੀ ਵੇਟ ਕਰ ਰਹੇ ਹਾਂ, ਉਹ ਅਜੇ ਹਲੇ ਆਏ ਨਹੀਂ ਹੈਗੇ।
ਅਜੇ ਉਹ ਦੋਰਾਹੇ ਤੋਂ ਖੰਨੇ ਵੱਲ ਨੂੰ ਆ ਰਹੇ ਨੇ। ਮਾਰੋ
ਉਹ ਤੁਹਾਡਾ ਸਾਨੇ ਵਾਲੀ ਹੋਣਾ, ਮਨਪ੍ਰੀਤ ਨੇ ਗੱਪ ਹੀ ਰੋੜ ਤੇ ਵੀ ਬੈਠਣਗੇ, ਮੇਰੀ ਵੇਟ ਕਰਨਗੇ।
ਮਾਨੋ ਉਹ ਬਰਸਾਤ ਵੀ ਹੋ ਗਈ ਫਿਰ।
ਕਿਉਂਕਿ ਉਹਨਾਂ ਨੇ ਨਵੀਆਂ ਚੀਜ਼ਾਂ ਐਡ ਕੀਤੀਆਂ ਨੇ ਮੈਨਿਊ 'ਚ, ਫਿਰ ਅਸੀਂ ਉਹ ਟੇਸਟ ਕਰਾਂਗੇ ਨਾ।
ਚਮਚੇ ਚਮਚੇ ਦੇਖੋ
ਇਹ
ਜਸਨ, ਪਲਾਸਟਿਕ ਹੈ ਲੱਕੜੀ ਹੈ?
ਲੱਕੜ ਵੁਡਨ।
ਲੱਕੜ ਆ ਜੀ, ਪਲਾਸਟਿਕ ਬੈਨ ਕਰੀ ਹੋਈ ਆ ਨਾ। ਮੈਨੂੰ ਅੱਜ ਇੱਕ ਚੀਜ਼ ਪਤਾ ਲੱਗੀ ਆ, ਡੈਡੀ ਜੀ ਦੇ ਨਾਨਕੇ ਮੋਨਪੁਰ ਵੀ ਬ੍ਰੈਡ ਐਂਡ ਬੀਨਸ ਦਾ ਜ਼ੋਮੈਟੋ ਦਾ ਆਰਡਰ ਜਾਂਦਾ।
ਹਾਂ ਬੇਟਾ, ਜਾਂਦਾ ਜਾਂਦਾ ਜਾਂਦਾ।
ਜੇ ਉੱਥੋਂ ਆਰਡਰ ਕਰਕੇ ਖਾਣਾ ਹੋਵੇ ਖਾ ਸਕਦੇ ਆ।
ਨਹੀਂ, ਮੇਰਾ ਖਿਆਲ ਇਹ ਆਲੇ ਦੁਆਲੇ 15-20 ਪਿੰਡਾਂ ਦੇ ਲੁਧਿਆਣੇ ਖੰਨੇ ਦੇ ਭੇਜਦੇ ਨੇ।
ਆਹੋ,
ਹਾਂਜੀ, ਨੇੜੇ ਨੇੜੇ ਜਾਂਦਾ ਆ।
ਹੂੰ ਹੂੰ ਅੱਜ ਮਨੀ ਦਾ ਫੋਨ ਆਇਆ ਸੀਗਾ, ਗੱਲ ਕਰਦੇ ਕਹਿੰਦਾ ਡੈਡੀ ਖਬਰ ਨੂੰ ਕੋਈ ਪੈਸਾ ਪੁੱਛੇ ਲਈ।
ਇਹ ਨਹੀਂ ਸੀ ਪਤਾ ਵੀ।
ਮੈਂ ਕਿਹਾ ਮੈਂ ਤਾਂ ਆਪ ਸੋਚਦਾ ਵੀ ਰਾਤ ਨੂੰ ਕਿਤੇ ਡਿਊਟੀ ਕਰ ਲਿਆ ਕਰਾਂ। ਕਹਿੰਦਾ ਡੈਡੀ ਹੁਣ ਤੁਸੀਂ ਰਹਿਣ ਦਿਓ ਬਸ। ਮੈਂ ਕਿਹਾ ਨਹੀਂ ਯਾਰ, ਵਿਹਲਾ ਤਾਂ ਰਹੀਦਾ, ਪਾਸੇ ਮਾਰੀ ਜਾਈਦੇ ਨੇ ਰਾਤ ਨੂੰ।
ਨਾਲੇ ਕਰ ਲਓਗੇ ਤੁਸੀਂ।
ਰਾਤ ਤੇਰੀ ਮੰਮੀ ਨੂੰ ਤਾਂ
25 ਸਾਲ ਹੋ ਗਏ ਆਇਆਂ ਨੂੰ।
ਅੱਜ ਡੈਡੀ ਜੀ ਨੇ ਛਾਪ ਪਾਈ ਆ, ਵਾਰੀ ਵਾਰੀ ਦਿਖਾਈ ਜਾ ਰਹੇ ਨੇ।
ਰਾਤ ਤੇਰੀ ਇਹ ਸ਼ਾਮ ਪੁੱਤ ਮੇਰੇ ਜਦ ਪਿਤਾ ਜੀ ਗੁਜ਼ਰੇ ਸੀਗੇ 6 ਚ, ਸਹੁਰਿਆਂ ਦੀ ਪਾਈ ਹੋਈ ਹੈ।
ਸਹੁਰਿਆਂ ਦੀ ਪਾਈ ਹੋਈ ਆ।
ਆਹ ਤਾਂ ਧੋਖਾ ਹੋ ਗਿਆ।
ਹਰਦੀਪ ਦੀਆਂ ਇਹਦੀਆਂ ਬੱਦੇ ਬੜੀਆਂ ਲਈਆਂ ਬਣੇ ਇਹਦੇ ਡੈਡੀ ਦੀਆਂ ਨੇ ਇਹਦੀਆਂ।
1 2 3 4 5, ਹਾਂ 1 2 3 4, 1 2 3 5, ਮੇਰੀਆਂ ਪੰਜ ਨੇ।
ਮੇਰੀਆਂ ਉਦੋਂ ਘਟ ਗਈਆਂ, ਉਹਦੀਆਂ ਉਦੋਂ ਘਟ ਗਈਆਂ।
1 2
ਆਹੋ, ਤੁਹਾਡੀਆਂ ਤਾਂ ਬਹੁਤ ਨੇ।
ਚਾਚੀ ਜੀ ਦੇ ਕੱਪ ਤੇ ਫਲਾਵਰ ਦੀ ਪੱਤੀਆਂ ਘਟਾ ਤੀਆਂ।
3 4 5। ਇਹਨਾਂ ਨੂੰ ਪਤਾ ਲੱਗ ਗਿਆ ਵੀ ਚਾਚਾ ਉਰੇ ਹੈ ਨਹੀਂ, ਕਹਿੰਦਾ ਵੀ ਕਹਿੰਦੇ ਕਿ ਚਾਚੀ ਨੇ ਕਿਹੜਾ ਪਤਾ।
ਪਹਿਲਾਂ ਕੌਫੀ ਆ ਗਈ ਜੀ।
ਸਭ ਤੋਂ ਪਹਿਲਾਂ ਕੌਫੀ ਨਾਲ ਢਿੱਡ ਭਰ ਲਓ ਕਹਿੰਦੇ।
ਇਹ ਟੇਸਟ ਕੀਤੀ ਹੋਈ ਆ, ਇਹ ਟੇਸਟ ਕਰਨੇ ਵਾਲੀ ਚੀਜ਼ ਨਹੀਂ ਹੈਗੀ। ਤੇ ਬਰਾਊਨ ਸ਼ੂਗਰ ਪੀਣੀ ਚਾਹੀਦੀ ਆ, ਵਾਈਟ ਸ਼ੂਗਰ ਨਹੀਂ ਚਾਹੀਦੀ, ਹੈਲਥ ਲਈ ਵਧੀਆ ਨਹੀਂ ਹੁੰਦੀ।
ਹੂੰ।
ਸ਼ੱਕਰੇ ਲੈ ਆਉਣੀ ਸੀ ਘਰੋਂ, ਜ਼ਿਆਦਾ ਵਧੀਆ ਸੀ।
ਵੈਸੇ ਤਾਂ ਫਿੱਕੀ ਪੀਣੀ ਚਾਹੀਦੀ ਆ।
ਹੂੰ।
ਇਹ ਪਤਾ ਨਹੀਂ ਮੇਰੇ ਵਾਲੀ ਕੌਫੀ ਤੇ ਆ ਉੱਪਰ ਕੌਫੀ ਆ ਨਾ, ਕਾਫੀ ਪਾਊਡਰ ਜਿਹਾ ਆ, ਚੋਕੋ ਪਾਊਡਰ, ਕੋਕੋ ਪਾਊਡਰ।
ਹਾਂ
ਤੁਹਾਡੀ ਤੇ ਨਹੀਂ ਹੈਗਾ।
ਬੇਟਾ, ਜੇ ਤੁਹਾਨੂੰ ਪੜ੍ਹਾਇਆ ਲਿਖਾਇਆ, ਵਿਆਹ ਕੇ ਲਿਆਂਦਾ, ਤਾਂ ਜੁਰੇ ਸੀ ਬੈਠੇ ਜੀ।
ਤਾਂ ਮੈਂ ਇੱਥੇ ਅਸੀਂ ਬੈਠੇ ਹਾਂ ਅੱਜ।
ਡੈਡੀ ਮੈਨੂੰ ਤਾਂ ਪੜ੍ਹਾਇਆ ਹੀ ਨਹੀਂ ਤੁਸੀਂ।
ਆਪਣੇ ਬੱਚਿਆਂ ਨੂੰ ਜਿਹੜਾ ਤੈਨੂੰ ਦਿੱਤਾ।
ਜਿਹੜਾ ਤੈਨੂੰ ਦਿੱਤਾ, ਹਾਂ, ਜਿਹੜਾ ਤੈਨੂੰ ਦਿੱਤਾ, ਓਕੇ।
ਹੈਂ
ਨਹੀਂ, ਮੈਨੂੰ ਵੀ ਪੜ੍ਹਾਇਆ ਆ, ਮੈਂ ਵੀ ਸਾਲ ਬਾਅਦ ਚ ਪੜ੍ਹੀ ਆ।
ਸਾਲ ਬਾਅਦ ਉਰੇ ਲੱਗੀ ਰਹੀ ਹੈ ਇਹ ਵੀ।
ਹਾਂ, ਇਹ ਤੈਨੂੰ ਤਾਂ ਕਹਿ ਕਿ ਉੱਥੇ ਕੈਨੇਡਾ ਜਾ ਕੇ ਵੀ ਪੜ੍ਹ ਲਾ।
ਹਾਂਜੀ। ਨਹੀਂ, ਤੁਸੀਂ ਤਾਂ ਡੈਡੀ ਕਦੇ ਕੁਛ ਨਹੀਂ ਕਿਹਾ, ਇਹ ਤਾਂ ਗੱਲ ਹੈਗੀ ਆ।
ਇਹਦਾ ਮਤਲਬ ਮੰਮੀ ਕਹਿੰਦੀ ਆ।
ਨਹੀਂ ਮਤਲਬ ਵੀ ਤੁਸੀਂ ਨਹੀਂ ਕੁਛ ਕਿਹਾ ਘਰਦਿਆਂ ਨੇ ਵੀ, ਉਹ ਤਾਂ ਮੈਂ ਆਪਣੇ ਆਪ ਨਹੀਂ ਕੁਛ ਸ਼ੁਰੂ ਕੀਤਾ ਕਿਉਂਕਿ ਸੋਚਿਆ ਕਿ ਐਵੇਂ ਪੈਸੇ ਕਾਹਤੋਂ ਵੇਸਟ ਕਰਨੇ ਆ, ਜਦੋਂ ਕਮਾਉਣੇ ਨਹੀਂ ਹੈਗੇ ਖਰਚਣੇ ਨਹੀਂ ਚਾਹੀਦੇ।
ਹੂੰ ਹੂੰ ਖਰਚਣੇ ਚਾਹੀਦੇ ਨੇ।
ਚਾਚੀ ਜੀ ਤਾਂ ਬਸ ਕੌਫੀ ਤੇ ਫਰਾਈਆਂ ਨਾਲ ਹੀ ਰਜਾਉਣੇ ਨੇ।
ਹੂੰ, ਇੰਨਾ ਹੀ ਬਹੁਤ ਆ।
ਡਿਜ਼ਾਈਨ ਕੱਪ ਵੀ ਬਹੁਤ ਬੜਾ।
ਕਰਤਾ ਖਰਾਬ ਡਿਜ਼ਾਈਨ।
ਹੂੰ।
ਵਿਚਾਰੇ ਕਿੰਨੀ ਮਿਹਨਤ ਲਾਉਂਦੇ ਨੇ ਨਾ, ਇੱਕ ਮਿੰਟ 'ਚ ਘੋਲਤਾ।
ਹਾਂ, ਹਜੇ ਹਾਰਟ ਵਾਲਾ ਨਹੀਂ ਬਣਾ ਕੇ ਦਿੱਤਾ ਨਾ
ਹਾਂ, ਅੱਗੇ ਹਾਰਟ ਵਾਲੀ ਬਣਾ ਕੇ ਦਿੱਤੀ ਸੀ ਡੈਡੀ ਨੂੰ।
ਉਹਨਾਂ ਨੂੰ।
ਤੇਰੇ ਡੈਡੀ ਨੂੰ ਫਿਰ ਕਹਿੰਦੇ ਨੇ ਆਂਟੀ ਵੀ ਡੈਡੀ ਕਹੀ ਜਾਂਦੀ ਆ।
ਗੱਲ ਸੁਣ, ਉਹ ਹਾਰਟ ਵਾਲੇ ਹੁਣ ਜਦ ਮੰਮੀ ਕੋਲ ਨਹੀਂ ਸੀਗੀ, ਹੁਣ ਮੰਮੀ ਕੋਲ ਆ ਤਾਂ ਨਹੀਂ ਬਣਾਇਆ।
ਅਸੀਂ ਜੀ ਘਰ ਦੇ ਵਿੱਚ ਨਾਮ ਨਹੀਂ ਲੈਂਦੇ ਹੈਗੇ, ਇਸ ਕਰਕੇ ਮੰਮੀ ਹੋਣੀ ਡੈਡੀ ਜੀ ਕਹਿੰਦੇ ਨੇ।
ਹਾਂ।
ਬਹੁਤ ਤੇਜ਼ ਆ ਇਹ।
ਅੱਛਾ, ਹੁਣ ਚਾਚੇ ਨੂੰ ਹਸਟਰੋਂ ਦਾ।
ਕਾਫੀ ਸਟਰੋਂਗ ਆ,
ਪੂਰੀ ਸਟਰੋਂਗ, ਇੰਨੀ ਸਟਰੋਂਗ,
ਮੈਨੂੰ ਬਹੁਤ ਪਸੰਦ ਆ। ਮੈਂ ਨਹੀਂ ਕਹਿ ਕੇ ਕਰਾਈ ਆ ਇਹ।
ਬੜੀ ਸਟਰੋਂਗ ਆ।
ਹੂੰ।
ਆਪਣਾ ਮਿੱਠਾ ਹੋਰ ਸਿੱਟਾਂਗੇ।
ਗਲਤੀ ਕਰਤੀ, ਤੁਹਾਨੂੰ ਗਲਤ ਕਰਾਤੀ ਫਿਰ।
ਨਹੀਂ, ਠੀਕ ਆ, ਵਧੀਆ ਨਸ਼ੇ ਤੇ ਠੀਕ ਹੈ ਟੱਲੀ।
ਇਹ ਢਿੱਡ ਨਾ ਭਰ ਲਿਓ ਕਿਤੇ, ਫਿਰ ਮੇਰੇ ਤੋਂ ਪਾਸਤਾ ਲੱਭੀ ਜਾਓ। ਘੱਟ ਖਾਓ।
ਇੰਨੇ ਕੁ ਨਾਲ ਢਿੱਡ ਨਹੀਂ ਭਰਦਾ ਸਾਡਾ। ਇਹ ਤਾਂ ਪੀਣ ਲੱਗਿਆ, ਖਾਣ ਤਾਂ ਲੱਗੇ ਵੀ।
ਹੂੰ।
ਨਹੀਂ, ਕਿਉਂਕਿ ਦੁੱਧ ਵਾਲੀ ਚ
ਮਨਪ੍ਰੀਤ ਨੇ ਪਹਿਲਾਂ ਹੀ ਕਾਫੀ ਦੇ ਦਿੱਤੀ ਵੀ ਆਂਟੀ ਉਹਨਾਂ ਦਾ ਢਿੱਡ ਭਰ ਜਵੇ, ਘੱਟ ਖਾ ਕੇ ਜਾਣ। ਖਾਣਾ ਸੀ ਫਿਰ ਵੀ ਮਨਪ੍ਰੀਤ ਓਨਾ ਹੀ ਆ।
ਅਸੀਂ ਨਹੀਂ ਛੱਡਦੇ ਹਨਾ। ਆਪਣਾ ਪੀਜ਼ਾ ਆ ਗਿਆ। ਡੈਡੀ ਜੀ, ਕਿਵੇਂ ਲੱਗ ਰਿਹਾ?
ਉਹ ਤਾਂ ਪੀਜ਼ਾ ਦੇਖਣ ਨੂੰ ਤਾਂ ਬਹੁਤ ਸੋਹਣਾ, ਬਾਕੀ ਟੇਸਟ ਤਾਂ ਖਾ ਕੇ ਪਤਾ ਲੱਗਦਾ।
ਖਾ ਕੇ
ਬਹੁਤ ਸੋਹਣਾ ਆ।
ਹੂੰ। ਪੂਰਾ।
ਉੱਪਰ ਕਰੀਮ ਜੀ ਪਾ ਕੇ ਡੈਕੋਰੇਟ ਵਧੀਆ ਕਰਤਾ।
ਹੂੰ ਹੂੰ।
ਇੱਕ ਇਹਦੇ ਤੇ ਰੱਖਿਆ ਹੋਇਆ ਪੀਜ਼ਾ ਹੋਰ ਸੋਹਣਾ ਲੱਗਦਾ।
ਆਹ ਤਾਂ ਬਹੁਤ ਵਧੀਆ ਟਰੇ।
ਪਹਿਲਾਂ ਮੈਂ ਸੋਚਦੀ ਸੀਗੀ ਘਰੇ ਲੈ ਕੇ ਆਵਾਂਗੇ,
ਹੂੰ
ਮਨਪ੍ਰੀਤ ਦੇ ਚੱਕ ਕੇ ਲੈ ਜਾਂਦੇ ਆ।
ਹੂੰ।
ਉਹਨਾਂ ਨੇ ਆਪਣੀ ਐਂਟਰੀ ਬੰਦ ਕਰ ਦੇਣੀ ਆ।
ਤੇ ਵੀ ਤਾਂ ਭਾਂਡੇ ਚੱਕਣ ਲੱਗ ਗਿਆ ਨਾ।
ਹਾਂਜੀ,
ਇਹ ਪਹਿਲੇ ਚੋਰ ਆ ਜਿਹੜਾ ਦੱਸ ਕੇ ਚੱਕਣਾ।
ਦੱਸ ਕੇ ਚੱਕਣਾ ਵਾ। ਮਨਪ੍ਰੀਤ ਵੀਡੀਓ ਦੇਖ ਕੇ ਆਪੇ ਦੇਖ ਲੂਗਾ।
ਅਸੀਂ ਚੋਰੀ ਨਹੀਂ। ਦੁਬਾਰਾ ਕਿਹਾ ਕੀ ਦੁਬਾਰਾ?
ਕਿ
ਮੈਂ ਕਿਹਾ ਬਿਲਕੁਲ ਨਹੀਂ ਚੱਕਣੀ ਫਰਾਈ ਕੋਈ ਵੀ ਇਹ ਤੋਂ। ਮੈਂ ਤਾਂ ਕੱਲੀਆਂ ਹੀ ਖਾਣੀਆਂ ਨੇ, ਤੁਸੀਂ ਤਾਂ ਬਹੁਤ ਕੁਝ ਖਾ ਲੈਣਾ।
ਲੈ। ਅੱਛਾ, ਮੈਂ ਕਿਹਾ ਦੇਖ ਲਾ।
ਚੱਕ ਫਰਾਈਆਂ ਭਾਈ, ਕਦੇ ਚੱਕ ਲਿਆ?
ਹੈਂ,
ਨਾ ਕੋਈ ਨਾ ਕੁਛ।
ਹੁਣ ਆਪਣੇ ਸੈਂਡਵਿਚ ਵੀ ਆ ਗਏ, ਹੁਣ ਸਾਰੀਆਂ ਚੀਜ਼ਾਂ ਇਕੱਠੀਆਂ ਆ ਗਈਆਂ। ਭਈ ਚਾਚੀ ਦੀਆਂ ਫਰਾਈਆਂ ਚਾਚੀ ਨੂੰ ਦਿਓ।
ਲੈ ਲਾ ਵੀ ਲੈ ਲਾ, ਲੈ ਲਾ।
ਧੁੱਖ
ਸਾਨੂੰ ਨਹੀਂ ਤੇਰੀਆਂ ਫਰਾਈਆਂ ਚਾਹੀਦੀਆਂ।
ਆਲੂ ਅਸੀਂ ਨਹੀਂ ਖਾਣੇ।
ਹਾਂ।
ਅਸੀਂ ਬਹੁਤ ਖਾਂਦੇ ਆ ਘਰੇ।
ਹੂੰ ਹੂੰ।
ਆਪੋ ਆਪਣੇ ਫੂਡ ਨੂੰ ਲੱਗ ਗਏ ਸਾਰੇ ਜਾਣੇ।
ਬਹੁਤ ਗਰਮ ਆ।
ਟੁੱਟ ਕੇ ਪੈ ਗਏ।
ਸਵਾਦ ਆ ਨਾ? ਮੈਂ ਸੈਂਡਵਿਚ ਟੇਸਟ ਕਰ ਲਿਆ, ਬਹੁਤ ਸਵਾਦ ਆ।
ਬਹੁਤ ਟੇਸਟੀ ਹੈ, ਗਰਮ ਬਹੁਤ ਨੇ ਵਿੱਚੋਂ।
ਗਰਮ ਗਰਮ ਨੇ ਨਾ, ਬਹੁਤ ਸਵਾਦ ਆ।
ਫਰਾਈਆਂ ਕਿਵੇਂ ਨੇ?
ਬਹੁਤ ਸਵਾਦ ਨੇ, ਗਰਮ ਗਰਮ ਐਨ ਫਰੈਸ਼।
ਤੁਸੀਂ ਦਿੱਤੀਆਂ ਨਹੀਂ ਪਰ ਸਾਨੂੰ।
ਗੱਲ ਸੁਣ, ਇਹ ਤਾਂ ਬਹੁਤ ਸਖਤ ਹੋ ਗਈ ਫਰਾਈਆਂ ਦੇ ਹੱਕ 'ਚ। ਕਰੂੰ ਸ਼ਿਕਾਇਤ ਆਪਣੇ ਭਾਈ ਨੂੰ।
ਇਹ ਤਾਂ ਹੁਣੇ ਬਦਲ ਗਏ।
ਹਾਂ ਹਾਂ।
ਅੱਧੀਆਂ ਤਾਂ ਗਰਮ ਪਈਆਂ ਨੇ ਜਮਾਂ ਹੀ ਵਿੱਚੋਂ।
ਹਾਂਜੀ, ਗਰਮ ਨੇ, ਬਹੁਤ ਗਰਮ ਨੇ।
ਹਰਦੀਪ, ਇਹ ਪੁੱਤਰਾ ਗਰਮ ਨੇ ਕਿ ਤੱਤੀਆਂ ਨੇ?
ਹਾਂਜੀ।
ਹੌਟ ਨੇ।
ਹੌਟ ਨੇ।
ਹਾਂ ਕਿ ਨਹੀਂ? ਬੜੀ ਕਮਾਲ ਦੀ ਗੱਲ ਆ, ਨਾ ਗਰਮ ਨੇ। ਭਾਈ ਚਾਚੀ ਬੋਲੂਗੀ ਇਹ, ਜਿਵੇਂ ਚਾਚਾ ਬਾਹਰੋਂ ਅੰਗਰੇਜ਼ੀ ਬੋਲਦਾ। ਦੇਖ ਲਾ, ਨਾ ਚਾਚੀ ਦੀਆਂ ਗਰਮ ਨੇ ਨਾ ਤੱਤੀਆਂ ਨੇ, ਹੌਟ ਨੇ।
ਹੌਟ ਨੇ।
ਕਿਵੇਂ ਸੀ ਜੀ?
ਬਹੁਤ ਟੇਸਟੀ ਸੀ। ਪੀਜ਼ਾ ਵੀ ਸਵਾਦ ਸੀ।
ਪੀਜ਼ਾ ਸਵਾਦ ਸੀ।
ਮੈਨੂੰ ਪਨੀਰ ਬਹੁਤ ਸਵਾਦ ਲੱਗਿਆ ਉੱਪਰ ਪਾਇਆ ਹੋਇਆ ਸੀ ਜਿਹੜਾ।
ਸੈਂਡਵਿਚ ਵੀ ਬਹੁਤ ਸਵਾਦ ਸੀ।
ਮੈਂ ਕਿਹਾ ਉਧਰ ਨਾਲੋਂ ਇੱਧਰ ਨਾਲੋਂ ਕੋਈ ਫਰਕ ਨਹੀਂ।
ਹਾਂਜੀ।
ਥੋੜਾ ਗੱਲ ਸੁਣ, ਥੋੜਾ ਜਿਹਾ ਪੁੱਤ ਫਰਕ ਆ, ਆਪਾਂ ਨੂੰ ਮਿਰਚ ਤੇਜ਼ ਲੱਗਿਆ।
ਸੇਮ ਹੀ ਆ, ਬੰਦਾ ਹੀ ਇੱਕ ਆ।
ਉਹ ਅਸੀਂ ਫਿੱਕਾ ਖਾਣ ਲੱਗ ਗਏ ਨਾ ਹੁਣ।
ਹਾਂ ਦੇਖ, ਸਫਾਈ ਵੀ ਉਨੀ ਆ, ਸਰਵਿਸ ਵੀ ਉਵੇਂ ਆ, ਟੇਸਟ ਵੀ ਉਹੀ ਆ।
ਮੈਨੂੰ ਲੱਗਦਾ ਸਰਵਿਸ ਤੇਜ਼ ਆ ਉਰੇ।
ਹੈਂ,
ਉਰੇ ਤੇਜ਼ ਆ, ਉੱਥੇ ਬੜਾ ਟਾਈਮ ਲਾ ਦਿੰਦੇ ਨੇ।
ਉਰੇ ਸਰਵਿਸ ਤੇਜ਼ ਆ ਜੀ।
ਹੂੰ।
ਉਹ ਫਿਰ ਮੇਨ ਰੋਡ ਤੇ ਹੋ ਕੇ ਜ਼ਿਆਦਾ ਚੱਲਣ ਲੱਗ ਗਿਆ।
ਉਹ ਮੇਨ ਰੋਡ ਤੇ ਪੈ ਗਿਆ ਨਾ, ਥੋੜਾ ਫਰਕ ਪਿਆ।
ਇਹ ਵੀ ਚੱਲੂਗਾ ਜਿਉਂ ਜਿਉਂ। ਹੁਣ ਨਵਾਂ ਖੋਲ੍ਹਿਆ ਇਹ ਹੈ ਵੀ ਬੱਸ ਅੱਡੇ ਦੇ ਬੈਕ ਸਾਈਡ ਆ।
ਵਧੀਆ ਆ, ਲਾਈਨ ਤਾਂ ਟੁੱਟ ਨਹੀਂ ਰਹੀ ਉਰੇ ਵੀ।
ਹਾਂ, ਆਹ ਦੇਖੋ ਪਾਰਟੀ ਲੱਗ ਕੇ ਬੈਠੇ ਨੇ, ਉਹ ਬੇਟੀਆਂ ਬੈਠੀਆਂ ਨੇ, ਇੱਧਰ ਮੇਰੇ ਵਾਈਫ ਬੈਠੀ ਆ।
ਹਾਂ, ਨਹੀਂ ਵਧੀਆ ਚੱਲ ਰਿਹਾ ਜਦੋਂ ਦੇ ਆਪਾਂ ਆਏ ਆ। ਭਰਿਆ ਹੀ ਹੋਇਆ।
ਅਸਲ ਦੇ ਵਿੱਚ ਉਹੀ ਆ ਨਾ ਕਿ ਵੀ ਤੁਹਾਡੇ ਟੇਸਟ ਤੇ ਡਿਪੈਂਡ ਕਰਦਾ ਆ ਕਿ ਤੁਹਾਡੀ ਕੁਆਲਿਟੀ ਵਧੀਆ ਆ ਤਾਂ ਫਿਰ ਵਧੀਆ ਚੱਲਦਾ ਆ।
ਵਾਈਫ ਵਾਈਫ। ਹਾਂ।
ਕੁਆਲਿਟੀ ਬਹੁਤ ਵਧੀਆ ਆ।
ਕੁਆਲਿਟੀ ਉਹ ਨੰਬਰ 1।
ਤੇ ਸਾਰੇ ਜਾਣੇ ਮੈਨੂੰ ਪੁੱਛਦੇ ਰਹਿੰਦੇ ਆ ਕਿ ਜਿੱਥੇ ਤੁਸੀਂ ਖਾਣ ਗਏ ਸੀਗੇ ਉਹ ਕਿਹੜੀ ਲੋਕੇਸ਼ਨ ਆ, ਬਾਹਲੇ ਜਾਣੇ ਪੁੱਛਦੇ ਆ ਇਹ ਗੱਲ। ਤੇ ਜਿਹੜੇ ਦਿੱਲੀ ਜਾਂਦੇ ਆ ਜਾਂ ਅੰਮ੍ਰਿਤਸਰ ਜਾਂਦੇ ਆ ਜੀ, ਤੁਹਾਨੂੰ ਮੇਨ ਰੋਡ ਤੋਂ ਲਲਹੇੜੀ ਰੋਡ ਤੇ ਹੀ ਜਾਣਾ ਆ, ਉਹ ਨੇੜੇ ਪੈਣੀ ਆ ਲੋਕੇਸ਼ਨ। ਤੇ ਜਿਹੜੇ ਇੱਧਰ ਆ ਸਕਦੇ ਆ, ਇਹ ਬੱਸ ਸਟੈਂਡ ਦੇ ਬੈਕ ਸਾਈਡ ਤੇ ਆ ਨਵੇਂ ਵਾਲੀ ਜਿਹੜੀ ਲੋਕੇਸ਼ਨ ਆ।
ਉਹ ਤੁਸੀਂ ਪਿੱਛੋਂ ਪੁਲ ਉੱਤਰ ਜੋ ਨਾ, ਕਿਉਂਕਿ ਜਦੋਂ ਸਿੱਧੇ ਲੰਘੇ ਫਿਰ ਤਾਂ ਤੁਸੀਂ ਪੁਲ ਦੇ ਉੱਤੇ ਸੀ ਲੰਘ ਜਾਣਾ, ਪਿੱਛੇ ਤੋਂ ਪੁਲ ਉੱਤਰ ਜੋ ਲਲਹੇੜੀ ਰੋਡ ਦੇ ਪਿਛਲੇ ਪਾਸੇ ਜਿਹੜੀ ਕਿਤੇ ਵੀ ਕ੍ਰੋਸਿੰਗ ਆਉਂਦੀ ਆ ਉੱਥੇ ਉਤਰੋ ਤੇ ਫਿਰ ਉਹ ਕਿਉਂਕਿ ਨੀਚੇ ਪੈ ਜਾਂਦੀ ਆ।
ਇੱਧਰ ਗੁੱਡ ਬੇਟਾ, ਬਹੁਤ ਵਧੀਆ, ਆਨੰਦ ਆ ਗਿਆ।
ਖਾ ਕੇ।
ਮੇਰੇ ਬੱਚੇ ਯਾਦ ਆ ਗਏ, ਰਵੀ, ਮਨਰਾਜ।
ਦੋ ਸਾਡੀਆਂ ਪੂੰਛਾਂ ਘਰੇ ਬੈਠੀਆਂ ਨੇ, ਆਈਆਂ ਹੀ ਨਹੀਂ ਹੈਗੀਆਂ।
ਹਾਂ, ਦੋ ਘਰੇ ਚਾਰੇ ਮੁੰਡੇ ਯਾਦ ਆ ਗਏ, ਨਹੀਂ ਨਾਲ ਹੁੰਦੇ ਨੇ ਮੇਰੇ।
ਨਹੀਂ, ਉਹਨਾਂ ਨੇ ਵੱਧ ਖਾਣਾ ਸੀਗਾ ਨਾ।
ਹਾਂ।
ਉਹ ਤੋਂ ਜਿੰਨਾ ਮਰਜ਼ੀ ਖਾ ਲੈਣ, ਪੇਮੈਂਟ ਤਾਂ ਆਪਾਂ ਨਹੀਂ ਕਰਨੀ ਸੀਗੀ, ਪਰ ਡੈਡੀ ਆਪੇ ਪਾਪਾ ਕਰਦਾ ਉਹਨਾਂ ਦਾ ਡੈਡੀ ਹੈਂ।
ਅੱਜ ਆਪਣੀ ਬੱਸ ਹੋ ਗਈ ਨਾ ਹੁਣੇ।
ਨਿਆਣਿਆਂ ਨਾਲ ਥੋੜਾ ਜਿਹਾ ਉਹ ਹੋ ਜਾਂਦਾ, ਫਨ ਜਿਹਾ ਹੋ ਜਾਂਦਾ, ਵੰਡਿਆ ਜਾਂਦਾ।
ਵੰਡਿਆ ਵੀ ਜਾਂਦਾ ਨਾ।
ਫਿਰ ਜਿਹੜੀ ਚੀਜ਼ ਬਚਦੀ ਆ ਉਹ ਪਲੇਟ ਨਿਆਣਿਆਂ ਕੰਨੀ ਨੂੰ ਕਰ ਦਈਦੀ ਆ।
ਹਾਂ,
ਨਿਆਣੇ ਤਾਂ ਖਾਈ ਜਾਂਦੇ।
ਹੈਨਾ?
ਅੱਜ ਪਰ ਅਸੀਂ
ਉਹ ਰਾਜ ਦੇ ਮਾਲਕ ਤੇ ਕਹਿੰਦਾ ਲਾ ਦੋ,
ਪਰ ਅੱਜ ਅਸੀਂ ਇੰਨਾ ਕੁ ਮੰਗਾਇਆ, ਦੇਖੋ ਪਲੇਟਾਂ ਸਾਫ਼ ਕਰਤੀਆਂ। ਡੈਡੀ ਕਹਿੰਦੇ
ਮੇਰੀ ਪਲੇਟ ਲਿਪੜ ਗਈ। ਪਲੇਟ ਚ ਪਾ ਕੇ ਕਹਿਣਾ ਲਿਪੜਨੀ ਹੋਈ ਆ।
ਪਲੇਟਾਂ ਲਿਪੜਨੀ ਸੀ, ਲਪੇੜਨ ਵਾਸਤੇ ਦਿੱਤੀਆਂ ਨੇ ਇਹਨਾਂ ਨੇ ਆਪਾਂ ਨੂੰ।
ਮੈਨੂੰ ਬੁੱਢਿਆਂ ਵਾਲੀ ਖੰਘ ਲੱਗੀ ਪਈ ਹੈਗੀ।
ਵੀ ਹੌਲੀ ਹੌਲੀ ਹਟਦੇ ਹੁੰਦੇ ਆ।
ਇਹ ਬੇਟਾ ਖਾਣ ਪੀਣ ਨਾਲ ਵਿਆਹ 'ਚ ਹੁਣ ਫਿਰ ਤੈਂ ਜਾਣਾ, ਤੁਹਾਡੀ ਤੇਰੀ ਚਾਚੀ ਦੀ ਪਾਰਟੀ ਕਰ ਤੈਨੂੰ।
ਇਹ ਸੱਚ ਚਾਚੀ ਜੀ ਦਾ ਬਰਥਡੇ ਮਨਾ ਰਹੇ ਆਂਗੇ। ਹੈਪੀ ਬਰਥਡੇ ਚਾਚੀ
ਹਾਂ,
ਹੈਪੀ ਬਰਥਡੇ ਲੰਘ
ਜੀ।
ਕਾਹਦਾ?
1 ਤਰੀਕ ਦਾ ਸੀ, ਨਿਕਲ ਗਿਆ।
ਲੰਘ ਗਿਆ ਜੀ।
ਫਰਵਰੀ ਦਾ।
ਨਿਕਲ ਗਿਆ, ਲੇਟ ਮਨਾਉਣ ਆਏ ਆ।
1 ਤਰੀਕ ਨੂੰ ਫਿਰ ਅਸੀਂ ਵਿਆਹ ਤੇ ਸੀਗੇ।
ਵਿਆਹ 'ਚ ਸੀਗੇ।
ਉਦਣ ਉੱਥੇ ਗੁਰਲੇਜ਼ ਅਖਤਰ ਲੱਗੀ ਹੋਈ ਸੀ ਮਨਾਉਣ ਨੂੰ, ਮੈਂ ਉਹ ਭੇਜੀ ਸਟ੍ਰੀਕ, ਮੈਨੂੰ ਕਹਿੰਦਾ ਤੁਸੀਂ ਤਾਂ ਆਪਣਾ ਬਰਥਡੇ ਮਨਾ ਰਹੇ ਹੋ।
ਆ ਸਾਡੇ ਚਾਚੀ ਜੀ ਵੀ ਸਟ੍ਰੀਕਾਂ ਭੇਜਦੇ ਆ ਬਾਈ।
ਭੇਜ ਦਿਓ ਵੀ, ਭੇਜ ਦਿਓ।
ਮੈਨੂੰ ਪਤਾ ਹੀ ਨਹੀਂ ਹੁੰਦਾ ਸੀਗਾ ਵੀ ਸਟ੍ਰੀਕ ਕੀ ਹੁੰਦੀ ਆ।
ਭੇਜਣੀਆਂ ਚਾਹੀਦੀਆਂ ਨੇ ਵੀ।
ਮੈਨੂੰ ਚਾਚੀ ਨੇ ਸਿਖਾਇਆ।
ਅੱਛਾ, ਚਾਚੀ ਨੂੰ ਕਹਿ ਦੋ ਚਾਰ ਫੋਟੋਆਂ ਖਿੱਚ ਲਈ, ਚਾਚੇ ਨੂੰ ਭੇਜ ਦੂਗੀ, ਮੇਰਾ ਜਨਮ ਦਿਨ ਮਨਾਇਆ।
ਮੈਂ ਨਹੀਂ ਸਿੱਖਣਾ, ਮੈਂ ਨਹੀਂ ਸਿੱਖਣਾ,
ਹਾਂਜੀ, ਆਪਾਂ ਖਿੱਚਦੇ ਆਂਗੇ।
ਫਿਰ ਪੈਸੇ ਨੂੰ ਫਿਰ ਹੁਣੇ ਤੇ ਦੀ ਘਰੇ ਜਾ ਕੇ ਦੇ ਦਈਏ।
ਇਹ ਤੁਹਾਡੀ ਮਰਜ਼ੀ ਹੈ ਜੀ।
ਪੈਂਟ ਦੀ ਜੇਬ 'ਚ ਬਟੂਆ ਨਿਕਲਣਾ ਔਖਾ ਹੋ ਗਿਆ,
ਪਰਸ ਘਰੇ ਰਹਿ ਗਿਆ।
ਬਸ ਘਰੇ ਰਹਿ ਗਿਆ।
ਪਰਸ ਘਰੇ ਰਹਿ ਗਿਆ, ਆਪਾਂ ਦੇ ਦਾਂਗੇ।
ਪਰਸ ਘਰੇ ਰਹਿ ਗਿਆ।
ਦੱਸ ਅੱਲਾ ਮੇਰੇ ਨਾਲ ਲਿਫਾਫਾ ਬਦਲੀ ਕਰ ਲੈ, ਦੇ 10 ਰੁਪਏ ਦਿੰਦਾ।
ਹਾਂਜੀ। ਨਹੀਂ ਜੀ, ਲਿਆਓ।
ਉਹ ਪਰਲੇ ਹੱਥ ਵਾਲੀ ਚੀਜ਼ ਦੇ ਦੇ, ਖੱਬੇ ਹੱਥ ਵਾਲੀ।
ਨਾ, ਲਿਫਾਫਾ ਬਦਲੀ ਕਰਨ ਲਈ ਕਿਹਾ ਤੁਸੀਂ, ਆ ਫੜੋ।
ਨਹੀਂ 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 ਨਹੀਂ
ਰੁਪਈਏ ਦਾ ਹੀ ਲੈ ਲਓ
ਲੈ।
ਕਾਰਡ, 10 ਰੁਪਈਏ ਦਾ ਹੀ ਲੈ ਲਓ, ਲੈ ਲਓ।
ਪੁੱਤਰ, ਉਹ ਤਾਂ ਤੈਨੂੰ ਮੈਂ ਲੈ ਕੇ ਦੇਣਾ ਸੀਗਾ ਜੇ ਮੈਂ ਦੇ ਦਿੰਦੀ।
ਹੈ ਚਾਚੀ ਜੀ, ਡੈਡੀ ਕਹਿੰਦੇ ਤੈਨੂੰ ਮੱਥਾ ਟੇਕਣ ਨੂੰ ਮੈਂ ਦਿੱਤੇ ਸੀਗੇ, ਉਹ ਕਾਰਡ ਵਾਲੇ ਪੈਸੇ ਮੈਨੂੰ ਦੇ ਦੇ। ਮੈਂ ਕਿਹਾ ਤੁਸੀਂ ਆਪਣੇ 10 ਰੁਪਏ ਲੈ ਲਓ।
ਹੁਣ ਮੈਂ ਦੇ ਤਾਂ ਰਹੀ ਹਾਂ, ਮੈਂ ਕਿਹਾ ਲੈ ਲਓ, ਫੜੋ, ਲਓ।
ਦੇਖ, ਮੈਂ ਲੈਕਚਰਰ ਦਾ ਲੜਕਾ, ਲੈ ਫੜ, ਫਾਲਾ ਵੀ ਰੱਖ ਲੈ,
ਮੈਂ ਵੀ ਉਹਦੀ ਸਰਪੰਚ ਪ੍ਰਧਾਨ ਸਾਹਿਬ ਦੀ ਬੇਟੀ ਆਂ, ਫੜੋ ਲਿਫਾਫਾ।
ਇਹ ਨਹੀਂ ਲੈਣਾ ਹੈਗਾ ਤੂੰ ਤਾਂ ਕੱਢ ਕੇ।
ਬਈ ਦੇਖੋ, ਹੁਣ ਜਦੋਂ ਮੈਂ ਖਰਚਣੇ ਹੁੰਦੇ ਆ ਉਦੋਂ ਮੈਂ ਮੰਮੀ ਤੋਂ ਲੈਣੇ ਆ, ਇਸ ਕਰਕੇ ਮੰਮੀ ਨੂੰ ਫੜਾ ਤੇ। ਹੁਣ ਡੈਡੀ ਨੇ ਮੁੱਕਰ ਜਾਣਾ ਜਦੋਂ ਮੈਂ ਪੈਸੇ ਮੰਗੇ, ਡੈਡੀ ਨੇ ਕਹਿਣਾ।
ਹੁਣ ਬਦਲੀ ਕਰ ਲੈ, ਹੁਣ ਬਦਲੀ ਕਰ
ਓ, ਮੈਂ ਵੀ ਤੁਹਾਡੇ ਨਾਲ ਰਹਿ ਕੇ ਤੁਹਾਡੇ ਵਰਗੀ ਹੋ ਗਈ। ਹੈ ਨਾ ਬਈ?
ਡੈਡੀ, ਡੈਡੀ ਤੁਸੀਂ ਮੇਰਾ ਸਬਰ ਦੇਖੋ।
ਇਹ ਸਿੱਟ ਦਿੰਨੀ ਆ ਤਾਂ ਸਬਰ ਤਾਂ ਦੇਖਣਾ ਪੈਂਦਾ।
ਪੁੱਤਰਾ, ਮੇਰਾ ਦੇਖ
ਨਹੀਂ, ਮੈਂ ਰੱਖਦੀ ਨਹੀਂ ਹੈਗੀ ਓਦਾਂ ਵੀ।
ਇਹਨੇ ਕਦੇ ਰੱਖਦੇ ਨੇ, ਜੇ ਰੱਖ ਲੂ ਤਾਂ ਸਿੱਟੇ ਆਊਗੀ।
ਬੇਟਾ, ਮੇਰਾ ਦੇਖੋ ਮੈਨੂੰ,
ਮੈਂ ਮੰਮੀ ਨੂੰ ਦੇ ਦਿੰਦੀ ਆ, ਮੈਂ ਰੱਖਦੀ ਨਹੀਂ। ਮੈਂ ਉਦੋਂ ਰੱਖੇਗੀ, ਸਾਂਝ ਨੂੰ ਪੈਸੇ ਦਊਂਗੀ। ਉਹ ਮੈਂ ਡੇਗ ਤੇ 500 ਰੁਪਿਆ ਖਰਾਬ ਕਰ।
ਕੀ ਗਿਰ ਗਿਆ ਵਿਚਾਰੀ ਦੇ, ਕੀੜਾ ਦੇ ਕੇ ਗਿਆ।
ਮੇਰਾ ਦੇਖ ਮੈਨੂੰ 38 ਸਾਲ ਹੋ ਗਏ।
ਦੱਸਦੀ ਸੀ, ਕਹਿੰਦੀ ਡਿੱਗ ਗਏ ਮੇਰੇ।
ਡੈਡੀ ਤੁਸੀਂ
ਫੇਰ ਕੀ ਮੰਮੀ ਨਾਲ ਕੀ ਆ?
ਡੈਡ।
ਓਕੇ ਆ, ਇੱਧਰ ਨੂੰ ਬਾਅਦ ਚੜ ਜਾਂਦੀ।
ਨਹੀਂ
ਇਸ ਤੋਂ ਬਾਅਦ ਜੀ ਆਪਣਾ ਪਾਸਤਾ ਆ ਗਿਆ। ਇਹ ਡੈਡੀ ਤੇ ਮੰਮੀ ਨੇ ਖਾਣਾ।
ਨੋ ਝੂਠਾ, ਮੈਂ ਕਹਿੰਦਾ ਖਾਣਾ ਇਸ ਤਾਂ ਥੋੜਾ ਥੋੜਾ ਖਾਣਾ।
ਮੈਂ ਇਹੀ ਸੁਣਨਾ ਚਾਹੁੰਦੀ ਸੀ।
ਚਾਚੀ ਨੇ ਆਪਣੀਆਂ ਫਰਾਈਆਂ ਬਚਾ ਕੇ ਰੱਖੀਆਂ ਸੀ। ਚਾਚੀ ਕਹਿੰਦੀ ਫਿਰ ਮੈਂ ਬੈਠੂੰਗੀ, ਤੁਸੀਂ ਖਾਓਗੇ।
ਚਾਚੀ ਕਹਿੰਦੇ ਤੁਸੀਂ ਖਾਓਗੇ, ਮੈਂ ਬੈਠੂੰਗੀ, ਮੈਂ ਫਰਾਈਆਂ ਰੱਖਦੀ ਆਂ। ਤੇ ਹੁਣ ਆਪਾਂ ਨੇ ਮੰਮੀ ਤੇ ਡੈਡੀ ਲਈ ਚੀਜ਼ ਕੇਕ ਮੰਗਾਇਆ।
ਮੰਮੀ ਤੇ ਡੈਡੀ ਲਈ ਨੇ, ਆਪਦੇ ਤੇ ਚਾਚੀ ਲਈ ਵੀ ਮੰਗਾਇਆ।
ਨਹੀਂ, ਮੈਂ ਇਹਨੂੰ ਖਾਣਾ ਨਹੀਂ ਹੈਗਾ, ਬਸ ਟੇਸਟ ਕਰੂੰਗੀ ਮਾੜਾ ਜਿਹਾ।
ਆਹ ਪਾਇਆ ਹੋਇਆ ਸੀ
ਤੇ ਇਹ ਨਵੀਂ ਚੀਜ਼ ਆ, ਨਵੀਂ ਐਡ ਹੋਈ ਆ। ਤੇ ਸਿੰਘ ਸਾਹਿਬ ਕਹਿ ਰਹੇ ਸੀ ਕਿ ਚੀਜ਼ ਕੇਕ ਜ਼ਰੂਰ ਟੇਸਟ ਕਰਕੇ ਆਇਓ, ਉਹਨਾਂ ਨੂੰ ਵਧੀਆ ਲੱਗਦੀਆਂ ਨੇ ਐਵੇਂ ਦੀਆਂ ਚੀਜ਼ਾਂ ਜੀਆਂ।
ਮੈਂ ਤਾਂ ਪੁੱਤ ਕਈ ਵਾਰੀ ਖਾਧੇ ਨੇ
ਕੱਪ ਆ।
ਇਹ, ਜਦ ਮੈਂ ਨਿਕਲਦਾ ਹੁੰਦਾ ਮੂਹਰੇ ਬਣੀ ਹੋਈਆਂ ਦੇਖ ਲੈਂਦਾ। ਜਦ ਮੈਂ ਤੇਰੀ ਮੰਮੀ ਨੂੰ ਨਾਨਕੇ ਦੇ ਲੈ ਕੇ ਜਾਣਾ ਮਨੀ ਉਹਨਾਂ ਦੇ, ਮੈਨੂੰ ਕਹਿਣਾ ਸਿਨੇਮਾ ਦੇਖ ਲੈ। ਉੱਥੇ ਜਾ ਕੇ ਮੈਂ ਕਹਿਣਾ ਸਿਨੇਮਾ ਤਾਂ ਕਿੱਥੇ ਆ? ਉਹਨਾਂ ਨੇ ਕਹਿਣਾ ਹੈ ਭੈਣ, ਕਹਿੰਦੀ ਪਿਕਚਰ ਨਹੀਂ ਦੇਖੀ, ਸਿਨੇਮਾ ਬਾਹਰੋਂ ਬਾਹਰੋਂ ਹੀ ਦੇਖਿਆ ਮੈਂ ਹੁੰਦਾ ਸੀਗਾ।
ਬਾਹਰੋਂ ਬਾਹਰੋਂ ਸਿਨੇਮਾ ਹਾਲ ਦੇਖਿਆ ਸੀ, ਅੰਦਰ ਵੜ ਕੇ ਨਹੀਂ ਸੀ ਦੇਖਿਆ।
ਹਾਂ ਚਲੋ, ਹੁਣ ਵੇਟ ਕਰੀ ਨਹੀਂ ਜਾਂਦੀ, ਸ਼ੁਰੂ ਕਰੀਏ।
ਉਹਨਾਂ ਨੇ ਡਸਟਬਿਨ ਆ।
ਫਿਰ ਰਾਜਦੀਪ ਕਹਿੰਦਾ ਮੈਂ ਡਸਟਬਿਨ।
ਜਿਹੜੀ ਚੀਜ਼ ਵਧ ਗਈ ਮੰਮੀ ਖਾ ਲੈਣਗੇ।
ਖਾ ਲਓ, ਖਾ ਲਓ।
ਆਹ ਵਧੀਆ ਕੰਮ ਆ, ਪਹਿਲਾਂ ਖਾ ਲਿਆ ਵੀਡੀਓ 'ਚ ਮੰਮੀ ਨੇ ਡੈਡੀ ਨਹੀਂ ਕਰਦਾ।
ਦੇਖ ਬੇਟਾ, ਬਹੁਤ ਹੀ ਸਵਾਦ। ਪਹਿਲਾਂ ਨਮਕੀਨ ਖਾਧਾ ਆਪਾਂ ਨੇ, ਪੂਰਾ ਟੇਸਟੀ, ਤੇ ਹੁਣ ਮਿੱਠੇ ਦਾ ਬਹੁਤ ਸਵਾਦ।
ਹਾਂਜੀ, ਮਿੱਠਾ ਵੀ ਬਹੁਤ ਸਵਾਦ।
ਟੇਸਟੀ ਹੈ। ਬਰੌਨੀ ਬਰੂਨੀ ਨਾਲੋਂ ਮੈਨੂੰ ਇਹ ਜ਼ਿਆਦਾ ਵਧੀਆ ਲੱਗਿਆ। ਹਰ ਕਿਸੇ ਦਾ ਪਰ ਆਪੋ ਆਪਣਾ ਟੇਸਟ ਹੁੰਦਾ, ਜਿਵੇਂ ਤੁਹਾਨੂੰ ਮਨੀ ਨੂੰ ਬਰੌਨੀ ਜ਼ਿਆਦਾ ਟੇਸਟੀ ਲੱਗਦੀ ਹੈ, ਪਰ ਮੈਨੂੰ ਇਹ ਨਵੀਂ ਚੀਜ਼ ਬਹੁਤ ਹੀ ਜ਼ਿਆਦਾ ਵਧੀਆ ਲੱਗੀ। ਨਾ ਇਹ ਠੰਡੀ ਹੈ, ਨਾ ਇਹ ਗਰਮ ਆ, ਹਾਂ ਨਾਰਮਲ ਟੈਂਪਰੇਚਰ ਦੇ ਉੱਪਰ ਆ।
ਉਹ ਤਾਂ ਬਰੋਨੀ ਬਹੁਤ ਗਰਮ ਨਹੀਂ ਹੁੰਦੀ?
ਉਹਦੇ ਤੇ ਉਹ ਪਾ ਦਿੰਦੇ ਨੇ ਨਾ
ਉਹ ਉਬਲਦੀ ਜਿਹੀ ਹੁੰਦੀ ਆ ਵਿੱਚ, ਇਹ ਸਵਾਦ ਆ।
ਗਰਮ ਤਾਂ ਉਹ।
ਦੇਖ ਲਓ ਇੱਧਰ ਖਾਣ ਦਾ ਤਰੀਕਾ।
ਮੈਂ ਕਿਹਾ ਥੋੜੀ ਥੋੜੀ ਛੱਡਦਾ, ਫਿਰ ਕੱਲਾ ਉਹ ਵੀ ਨੀ ਨੀਚੇ ਵਾਲਾ ਵਧੀਆ ਲੱਗਣਾ।
ਇਹ ਬਿਸਕੁਟਾਂ ਦੀ ਆ ਲੇਅਰ।
ਜੇ ਤੁਹਾਨੂੰ ਚੀਜ਼ ਕੇਕ ਦੀ ਰੈਸਪੀ ਚਾਹੀਦੀ ਆ ਤਾਂ ਮੈਨੂੰ ਨਾ ਪੁੱਛਿਓ,
ਕਿਉਂ?
ਮੈਂ ਨਹੀਂ ਦੱਸਣੀ। ਜੇ ਚਾਹੀਦੀ ਆ ਤਾਂ ਬਣਾ ਦੇਵਾਂਗੇ। ਮੈਂ ਸੋਚਦੀ ਸੀਗੀ ਇੱਕ ਦਿਨ, ਪਰ ਥੋੜੀ ਜਿਹੀ ਇਹਨੂੰ ਮਿਹਨਤ ਵੱਧ ਲੱਗਦੀ ਹੈਗੀ, ਪਰ ਟਰਾਈ ਕਰਾਂਗੇ। ਆ ਗਏ ਜੀ, ਜਦੋਂ ਗਏ ਆ ਉਦੋਂ ਵੀ ਮੀਂਹ ਪੈ ਰਿਹਾ ਸੀ, ਹੁਣ ਵੀ ਮੀਂਹ ਪੈ ਰਿਹਾ।
ਫੜ, ਚਾਹੇ ਤੂੰ ਖਾ ਲਈ, ਚਾਹੇ ਭੈਣ ਜੀ ਨੂੰ ਦੇ ਦੇ, ਠੀਕ ਆ?
ਭੈਣ ਜੀ ਉਹ ਗੱਲ ਵੀ
ਸਵੇਰੇ ਕੈ ਵਜੇ ਦਾ ਟਾਈਮ ਆ?
ਤੁਸੀਂ ਜਿੰਨੇ ਕਹੋ ਦੱਸੋ, ਮੈਂ ਤਾਂ ਉਦੋਂ ਪਹਿਲਾਂ ਪੂਰੇ ਰੈਡੀ ਹੋਵਾਂਗੇ ਪੂਰੇ, ਠੀਕ ਤੁਰ ਪੈਣਾ ਆਪਾਂ।
6 ਵਜੇ ਪੂਰੇ ਆ ਜੀ। ਹਾਂ, ਰੈਡੀ, ਇੱਥੇ ਖੜੇ ਹੋਵਾਂਗੇ ਪੂਰੇ ਖੜੇ।
ਓਕੇ।
ਇਹ ਗਰਮ ਆ, ਇਹਨੂੰ ਲੇਟ ਨਾ ਹੋਈ, ਕਿਤੇ ਹੋਰ ਪਾਸੇ ਨਾ ਚਲਿਆ ਜਾਈਂ।
ਹੋਰ ਕਿੱਥੇ ਜਾਣਾ, ਮੈਂ ਘਰ ਜਾਊਂ ਹੁਣ, ਘਰੇ ਜਾਊਂ।
ਹੈਂ? ਨਹੀਂ, ਕਈ ਵਾਰੀ ਫੋਨ ਆ ਜਾਂਦਾ।
ਨਾ ਨਾ ਨਾ, ਫੋਨ ਕੋਈ ਨਹੀਂ ਆਇਆ, ਘਰੋਂ ਹੀ ਆਉਂਦਾ ਸੀ ਇੱਧਰ।
ਹਾਂ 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 ਹਾਂ। ਇਹ ਉਰੇ ਆਪਾਂ ਨੇ ਜਾਣ ਕਰਕੇ ਹੀ ਗੱਡੀ ਕਢਾਈ ਆ। ਇਹਦੇ ਤੇ ਪਾਣੀ ਮਾਰਨ ਦੀ ਤਾਂ ਨਹੀਂ ਜ਼ਰੂਰਤ?
ਕੋਈ ਨਾ ਕੋਈ ਨਾ, ਲੋੜ ਨਹੀਂ, ਸਵੇਰੇ ਫੇਰ ਦਾਂਗੇ ਆਪਾਂ।
ਕੱਲ ਨੂੰ ਗੰਦੀ ਹੋਣੀ ਫੇਰ ਜੀ।
ਹਾਂ, ਚਲੋ ਠੀਕ ਆ, ਓਕੇ।
ਇਹ ਚਾਬੀ ਕਿਹਨੇ ਕੱਢੀ ਆ ਦੇਖੋ।
ਆ ਮੈਂ ਕੱਢੀ ਆ ਪਈ ਆ।
ਤੇ ਆਪਾਂ ਜੀ ਜਾਇਆ ਦੋ ਜਗ੍ਹਾ ਤੇ ਗਏ ਸੀ। ਇੱਕ ਆਪਾਂ ਗਏ ਸੀ ਨਾਨਕੇ ਨਨੌਰੇ ਸਾਡੇ, ਤੇ ਦੂਜਾ ਗਏ ਸੀ ਅਸੀਂ ਮਨਪ੍ਰੀਤ ਕੋਲ ਬ੍ਰੈਡ ਐਂਡ ਬੀਨਸ। ਬਹੁਤ ਹੀ ਟੇਸਟੀ ਫੂਡ ਸੀਗਾ ਤੇ ਪੈਕ ਵੀ ਕਰਕੇ ਲੈ ਕੇ ਆਂਦੇ ਸੀ ਬਰਗਰ। ਤੇ ਬਾਕੀ ਇੱਥੇ ਹੁਣ ਆਪਾਂ ਆਪਣੀ ਵੀਡੀਓ the and ਕਰਦੇ ਹਾਂ। ਸ਼ਾਮ ਹੋ ਗਈ, ਬਿਲਕੁਲ ਮੀਂਹ ਪੈ ਰਿਹਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।